ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਹਾਈ ਕੋਰਟ ਦੇ ਵੱਲੋਂ ਫਿਲਹਾਲ ਟੈਂਪਰੇਰੀ ਰੋਕ ਲਗਾ ਦਿੱਤੀ ਗਈ ਹੈ, ਪਰ ਇਸ ਟੈਂਪਰੇਰੀ ਰੋਕ ਤੋਂ ਕਿਸਾਨ ਲੀਡਰ ਜਾਂ ਕਿਸਾਨ ਖੁਸ਼ ਨਹੀਂ ਹੈ। ਜਿਸ ਸੰਬੰਧਿਤ Jagjit Singh Dallewal, ਜੋ ਕਿ ਵੱਡੇ ਲੀਡਰ ਨੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਹੈ ਜੋ ਉਹ ਕੋਰਟ ਦਾ ਸਹਾਰਾ ਲੈ ਕੇ ਇਸ ਨੀਤੀ ਨੂੰ ਦੇ ਜ਼ਰੀਏ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਨੀਤੀ ਨੂੰ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਕਿਸ ਤਰ੍ਹਾਂ ਕੋਰਟ ਦਾ ਸਹਾਰਾ ਲੈ ਕੇ ਇਸ ਨੂੰ ਟੈਂਪਰੇਰੀ ਲੋਕ ਰੋਕ ਲਗਾਈ ਗਈ ਹੈ, ਪਰ ਉਹ ਮੰਗ ਕਰਦੇ ਨੇ ਕਿ ਇਸ ਤੇ ਜਿਹੜੀ ਰੋਕ ਆ ਉਹ ਪਰਮਾਨੈਂਟ ਹੋਵੇ। ਇਸ ਮੌਕੇ ਜਗਜੀਤ ਸਿੰਘ ਡੱਲੇਵਾਲ ਕਾਫੀ ਜ਼ਿਆਦਾ ਸਖਤ ਸ਼ਬਦਾਂ ਦੇ ਵਿੱਚ ਸਰਕਾਰ ਦੀ ਨਿੰਦਾ ਕਰਦੇ ਨਜ਼ਰ ਆਏ ਤੇ ਉੱਥੇ ਹੀ ਐਜ਼ ਅ ਕਿਸਾਨ ਉਹ ਕਾਫੀ ਜ਼ਿਆਦਾ ਗੁੱਸਾ ਵੀ ਜ਼ਾਹਿਰ ਕਰਦੇ ਨਜ਼ਰ ਆਏ। ਕੀ ਕੁਝ ਕਹਿਣਾ ਉਹਨਾਂ ਦਾ ਹੋਰ, ਆਓ ਸੁਣਦੇ ਹਾਂ।
ਅਹ ਆਪਣਾ ਧਰਨਾ ਸੀ ਲੈਂਡ ਪੂਲਿੰਗ ਦੇ ਖਿਲਾਫ, ਤੇ ਪਤਾ ਲੱਗੇ ਹਾਈ ਕੋਰਟ ਨੇ ਵੀ ਉਹਦੇ ਉੱਪਰ ਰੋਕ ਰੋਕ ਲਾ ਦਿੱਤੀ ਹੈ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅੱਜ ਰੋਕ ਲੱਗਣਾ, ਪ੍ਰੈਸ ਦੇ ਮਾਧਿਅਮ ਤੋਂ ਸਰਕਾਰਾਂ ਬਹੁਤ ਕੁਝ ਕਰਨਗੀਆਂ ਤੇ ਬੜੀਆਂ ਚਾਲਾਂ ਚੱਲਣਗੀਆਂ। ਰੋਕ ਲੱਗਣ ਦਾ ਮਤਲਬ ਹੈ ਵੀ ਕਿਸੇ ਨੇ ਰੋਕ ਲਾਤੀ ਜਾਂ ਲਵਾ ਲਈ, ਲੇਕਿਨ ਸਰਕਾਰ ਹਜੇ ਪਿੱਛੇ ਨਹੀਂ ਹਟੀ, ਇਹ ਤੋਂ ਸਪਸ਼ਟ ਹੁੰਦਾ ਹੈ।
ਠੀਕ ਹੈ ਜੀ।
ਸਾਡੀ ਲੜਾਈ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਕਰੇ ਸਰਕਾਰ। ਔਰ ਇਹ ਤੁਹਾਨੂੰ ਮੈਂ ਇੱਕ ਜਾਣਕਾਰੀ ਵਾਸਤੇ ਗੱਲ ਦੱਸ ਦਿਆਂ, ਸਰਕਾਰਾਂ ਬਹੁਤ ਦਾਅ ਖੇਡਦੀਆਂ ਨੇ। ਹੋ ਸਕਦਾ ਹੈ ਆਪਣੇ ਬੰਦੇ ਤੋਂ ਕਿਸੇ ਤੋਂ ਰਿਟ ਪਵਾ ਕੇ ਸਰਕਾਰ ਨੇ ਉੱਥੇ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਹੋਵੇ ਤੇ ਆਹ ਜਿਹੜਾ ਲੋਕਾਂ ਦੇ ਵਿੱਚ ਇੱਕ ਵੱਡੀ ਮੂਵਮੈਂਟ ਉੱਠਦੀ ਨਜ਼ਰ ਆ ਰਹੀ ਹੈ ਨਾ, ਇਹ ਰੋਕ ਲਵਾ ਕੇ ਮੂਵਮੈਂਟ ਨੂੰ ਠੰਡਾ ਪਾਉਣਾ, ਇਹ ਦਾਅ ਹੁੰਦੇ ਨੇ ਸਰਕਾਰਾਂ ਦੇ, ਉਹ ਹੋ ਸਕਦਾ ਹੈ। ਸੋ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆਵਾਂ, ਜਦੋਂ ਆਪਾਂ ਦਿੱਲੀ ਆਪਣਾ ਬੈਠੇ ਸੀ ਖਨੌਰੀ, ਇੱਕ ਬੰਦਾ ਬੜਾ ਦਰਦੀ ਉੱਠਿਆ, ਪਤਾ ਨਹੀਂ ਕੌਣ ਸੀ ਉਹ, ਮੇਰੇ ਬਾਰੇ ਰਿਟ ਪਾਉਂਦਾ ਹੈ ਕਿ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਿਆ ਜਾਏ, ਪੰਜਾਬ ਸਰਕਾਰ ਉਹਦਾ ਧਿਆਨ ਨਹੀਂ ਰੱਖ ਰਹੀ, ਉਹ ਬੰਦੇ ਦੀ ਸਿਹਤ ਵਿਗੜ ਸਕਦੀ ਹੈ, ਬੰਦੇ ਦੀ ਮੌਤ ਹੋ ਕਰਿਆ ਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਉਹ ਜਿਹੜਾ ਬੰਦਾ ਇੰਨਾ ਦਰਦ ਰੱਖਦਾ ਸੀਗਾ ਡੱਲੇਵਾਲ ਦਾ ਕਿ ਉਹ ਬੰਦਾ ਮਤਲਬ ਬਚਣਾ ਚਾਹੀਦਾ, ਉਹਦੇ ਆਹ ਨਾ ਹੋ ਜੇ, ਉਹਦੇ ਉਹ ਨਾ ਹੋ ਜੇ, ਤਾਂ ਉਹ ਸ਼੍ਰੀਮਾਨ ਜੀ ਦਾ ਸਾਰਾ ਤਿੰਨ ਵਾਰੀ ਮੇਰੀ ਸਿਹਤ ਖਰਾਬ ਹੋਈ, ਉਦੋਂ ਤਾਂ ਮੇਰੇ ਕੋਲ ਆਇਆ ਨਹੀਂ, ਨਾ ਮੈਨੂੰ ਫੋਨ ਕੀਤਾ ਉਹਨੇ।
ਠੀਕ ਹੈ ਜੀ। ਠੀਕ ਹੈ।
ਕੌਣ ਆ ਫਿਰ ਉਹ? ਅਗਰ ਕਿਸੇ ਦੇ ਅੰਦਰ ਸੱਚੀਓ ਦਰਦ ਹੈ ਫਿਰ ਤਾਂ ਉੱਥੇ ਆਏਗਾ ਨਾ, ਉੱਥੇ ਤਾਂ ਉਹ ਆਇਆ ਨਹੀਂ, ਨਾ ਉਹਨੇ ਟੈਲੀਫੋਨ ਦੇ ਉੱਤੇ ਹਾਲ ਚਾਲ ਪੁੱਛਿਆ, ਨਾ ਕੋਈ ਗੱਲ ਕੀਤੀ।
ਬਿਲਕੁਲ ਜੀ। ਬਿਲਕੁਲ ਆਏਗਾ ਜੀ।
It means ਕਿ ਸਰਕਾਰਾਂ ਨੇ ਉਦੋਂ ਵੀ ਤੇ ਹੁਣ ਵੀ ਸਰਕਾਰਾਂ ਕੋਲੇ ਇੱਕ ਦਾਅ ਪੇਚ ਹੈ। ਉਦੋਂ ਵੀ ਕੋਸ਼ਿਸ਼ ਸੀ ਸਰਕਾਰ ਦੀ ਕਿ ਸ਼ਾਇਦ ਸੁਪਰੀਮ ਕੋਰਟ ਦੇ ਰਾਹੀਂ ਅਸੀਂ ਇਹ ਫੈਸਲਾ ਲੈ ਲਈਏ, ਕਿਉਂਕਿ ਐਮਐਸਪੀ ਗਰੰਟੀ ਦੇਣਾ।
ਸਰਕਾਰ ਨੂੰ ਬਹੁਤ ਔਖਾ ਲੱਗਦਾ ਹੈ। ਅਗਰ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ ਹੈ, ਤਾਂ ਮੈਂ ਦਾਅਵੇ ਨਾਲ ਗੱਲ ਕਰਦਾ ਹਾਂ ਕਿ ਕਿਸਾਨ ਦੀ ਜ਼ਮੀਨ ਕਿਸੇ ਕੀਮਤ ਦੇ ਉੱਤੇ ਲੈ ਨਹੀਂ ਸਕਦੇ।
ਠੀਕ ਹੈ ਜੀ।
ਠੀਕ ਹੈ। ਹੁਣ ਇਹਨਾਂ ਨੇ ਲੈਣੀ ਹੈ ਜ਼ਮੀਨ ਡਬਲਯੂ ਟੀ ਓ ਦੀਆਂ ਪਾਲਿਸੀਆਂ ਦੇ ਤਹਿਤ, ਭਾਰਤ ਦੀ ਜਿਹੜੀ ਸੰਨ ਦੋ ਹਜ਼ਾਰ ਦੀ ਐਗਰੀਕਲਚਰ ਪਾਲਿਸੀ ਦੇ ਤਹਿਤ ਉਹ ਜ਼ਮੀਨਾਂ ਲੈਣੀਆਂ ਨੇ। ਉਹ ਜ਼ਮੀਨਾਂ ਲੈਣ ਲਈ ਕਿਸਾਨ ਕਰਜ਼ਾਈ ਹੋਣਾ ਜ਼ਰੂਰੀ ਹੈ ਤੇ ਕਰਜ਼ਾਈ ਕਰਨ ਲਈ ਉਹਨੂੰ ਐਮਐਸਪੀ ਦੇਣੀ, ਘੱਟ ਦੇਣਾ, ਉਹਨੂੰ ਰੇਟ ਦੇਣਾ ਜ਼ਰੂਰੀ ਹੈ। ਇਹ ਉਹਦੇ ਚੋਂ ਗੇਮ ਖੇਡ ਰਹੇ ਨੇ। ਤਾਂ ਫਿਰ ਜੇ ਜੇਕਰ ਅਸੀਂ ਉਹਦੇ ਤੇ ਸਾਨੂੰ ਰੇਟ ਪੂਰਾ ਦੇਣ ਵਾਲੀ ਗੱਲ ਬਣ ਜਾਂਦੀ, ਤਾਂ ਫਿਰ ਤਾਂ ਫਿਰ ਤਾਂ ਜ਼ਮੀਨਾਂ ਨਹੀਂ ਜਾਣੀਆਂ ਸੀ। ਤਾਂ ਇਸ ਲਈ ਸਰਕਾਰ ਚਾਹੁੰਦੀ ਸੀ ਵੀ ਇਹ ਜ਼ਮੀਨਾਂ ਲੈਣੀਆਂ, ਕਿਸੇ ਤਰੀਕੇ ਨਾਲ ਇਹ ਅੰਦੋਲਨ ਨੂੰ ਖਤਮ ਕਰਾਈਏ। ਉਹ ਸੁਪਰੀਮ ਕੋਰਟ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਸੁਪਰੀਮ ਕੋਰਟ ਇੱਕ ਅੱਖਰ ਇਹ ਪਾ ਦੇਵੇ ਕਿ ਵੀ ਉੱਥੇ ਜ਼ਬਰਦਸਤੀ ਚੱਕੋ, ਸੜਕਾਂ ਵਿਹਲੀਆਂ ਕਰਾਓ।
ਠੀਕ ਹੈ ਜੀ।
ਲੇਕਿਨ ਸੁਪਰੀਮ ਕੋਰਟ ਦਾ ਵੀ ਆਪਾਂ ਰੁਖ ਵੇਖਿਆ, ਇੱਕ ਹੀਅਰਿੰਗ ਦੇ ਉੱਤੇ ਸੁਪਰੀਮ ਕੋਰਟ ਸਾਡੇ ਖਿਲਾਫ ਬੋਲ ਦਿੰਦਾ ਸੀ, ਅਗਲੀ ਅਗਲੀ ਹੀਅਰਿੰਗ ਦੇ ਉੱਤੇ ਸੁਪਰੀਮ ਕੋਰਟ ਕੋਰਟ ਕਹਿ ਦਿੰਦਾ ਸੀਗਾ ਕਿ ਉਹ ਅਨਸ਼ਨ ਜਾਰੀ ਰੱਖਣ, ਉਹਨਾਂ ਦੇ ਧਰਨਾ ਨੂੰ ਉਹਦੇ ਤੇ ਬਲ ਪ੍ਰਯੋਗ ਨਾ ਕੀਤਾ ਜਾਏ, ਉਹਨਾਂ ਉਹਨਾਂ ਨੂੰ ਕੇਵਲ ਟਰੀਟ, ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਏ, ਫਿਰ ਇਹ ਕਹਿ ਦਿੰਦਾ ਸੀ।
ਠੀਕ ਹੈ ਜੀ। ਬਿਲਕੁਲ ਜੀ।
ਆਪਾਂ ਦੇਖਿਆ ਸਾਰਾ ਕੁਝ ਲਗਾਤਾਰ। ਸੋ ਉਹ ਵੀ ਗੇਮਾਂ ਜਿਹੜੀਆਂ ਬਾਰ-ਬਾਰ ਖੇਡਣ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਉਹ ਨਹੀਂ ਪੇਸ਼ ਚੱਲੀ ਉਹਨਾਂ ਦੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਹਾਈ ਕੋਰਟ ਦਾ ਵੀ ਇੱਕ ਇਹ ਗੇਮ ਹੋ ਸਕਦੀ ਹੈ।
ਹਾਈ ਕੋਰਟ ਨੂੰ ਵਰਤਿਆ ਜਾ ਸਕਦਾ ਹੈ, ਹਾਈ ਕੋਰਟ ਦੀ ਗੇਮ ਨਾ ਕਵਾਂ, ਹਾਈ ਕੋਰਟ ਨੂੰ ਵਰਤ ਰਹੇ ਨੇ, ਜਿਵੇਂ ਜਿਵੇਂ ਭਾਰਤ ਸਰਕਾਰ ਨੇ ਸੁਪਰੀਮ ਕੋਰਟ ਨੂੰ ਸਾਡੇ ਖਿਲਾਫ ਵਰਤਣ ਦੀ ਕੋਸ਼ਿਸ਼ ਕੀਤੀ ਹੈ ਜੀ।
ਸੋ ਇੱਕ ਪਾਸੇ ਜਗਜੀਤ ਡੱਲੇਵਾਲ ਜਿੱਥੇ ਸਰਕਾਰ ਤੇ ਵਰਦੇ ਨਜ਼ਰ ਆਏ, ਉਹਨਾਂ ਨੇ ਕੁਝ ਸਵਾਲ ਕੋਰਟ ਦੇ ਉੱਪਰ ਵੀ ਖੜੇ ਕੀਤੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਸਰਵਨ ਸਿੰਘ ਪੰਧੇਰ ਗਿਆਰਾਂ ਅਗਸਤ ਨੂੰ ਹੋਣ ਵਾਲੇ ਮਾਰਚ ਦੇ ਸੰਬੰਧਿਤ ਜਾਣਕਾਰੀ ਦਿੰਦੇ ਨਜ਼ਰ ਆਏ। ਉਹਨਾਂ ਦੱਸਿਆ ਕਿ ਆਖਿਰ ਕਿਸ ਤਰ੍ਹਾਂ ਇਹ ਮਾਰਚ ਕੱਢਿਆ ਜਾਵੇਗਾ, ਕਿੱਥੋਂ ਸ਼ੁਰੂ ਹੋਵੇਗਾ, ਕਿੱਥੇ ਜਾ ਕੇ ਇਸ ਨੂੰ ਖਤਮ ਕੀਤਾ ਜਾਵੇਗਾ ਤੇ ਕਿਸ ਤਰ੍ਹਾਂ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋਵੇਗਾ, ਸਾਰਾ ਕੁਝ ਉਹਨਾਂ ਵੱਲੋਂ ਦੁਆਰਾ ਦੱਸਿਆ ਗਿਆ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਜਾਣਕਾਰੀ ਕਿਸ ਤਰ੍ਹਾਂ ਦੀ ਹੈ, ਆਓ ਸੁਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਇਸ ਵੇਲੇ ਗੋਲਡਨ ਗੇਟ ਅੰਮ੍ਰਿਤਸਰ ਖੜੇ ਆ। ਔਰ ਜਿਹੜਾ ਗਿਆਰਾਂ ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰਨਗੀਆਂ, ਉਸ ਮਾਰਚ ਦਾ ਸਾਡਾ ਰੂਟ ਅੰਮ੍ਰਿਤਸਰ ਦੇ ਵਿੱਚ ਕੀ ਹੋਊਗਾ? ਪਹਿਲਾਂ ਅਸੀਂ ਸਵੇਰੇ ਤੜਕਸਾਰ ਸੱਤ ਵਜੇ ਜੰਡਿਆਲਾ ਗੁਰੂ ਮੰਡੀ 'ਚ ਇਕੱਠੇ ਹੋਵਾਂਗੇ। ਫਿਰ ਪੀੜਤ ਪਿੰਡ ਜਿੱਥੇ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਸਾਡਾ ਮਾਰਚ ਚੱਲਣਾ ਵਾ, ਨਵਾਂ ਕੋਟ, ਨਿੱਜਰਪੁਰਾ, ਰਾਜੇਵਾਲ, ਮਾਨਾਵਾਲਾ, ਔਰ ਉਦੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਅਸੀਂ ਪਹੁੰਚਾਂਗੇ। ਇਦੋਂ ਸਿੱਧਾ ਯੂਨੀਵਰਸਿਟੀ ਛੇਹਰਟਾ ਹੁੰਦੇ ਹੋਏ ਅਸੀਂ ਜਿਹੜਾ ਵਾ ਅਗਲੇ ਬੰਨੇ ਜਿੱਥੇ ਸ਼ਾਮ ਸਿੰਘ ਅਟਾਰੀ ਵਾਲੇ ਜੀ ਦਾ ਬੁੱਤ ਲੱਗਾ ਵਾ, ਜਿਹਨੂੰ ਇੰਡੀਆ ਗੇਟ ਕਹਿੰਦੇ ਆ, ਉੱਥੇ ਉਦੋਂ ਕਾ ਰਾਮ ਤੀਰਥ ਰੋਡ ਤੇ ਰਾਮ ਤੀਰਥ ਰੋਡ ਤੋਂ ਬਾਅਦ ਸਿੱਧਾ ਅਸੀਂ ਰਾਮ ਤੀਰਥ ਕਸਬਾ ਦੇ ਗੁਰਦੁਆਰੇ ਲਗਭਗ ਗਿਆਰਾਂ ਵਜੇ ਤੱਕ, ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਸਾਡਾ ਪਹੁੰਚਣ ਦਾ ਸਮਾਂ ਹੈਗਾ ਵਾ।
ਉਹ ਤੋਂ ਬਾਅਦ ਰਾਮਤੀਰਥ, ਰਾਮਤੀਰਥ ਤੋਂ ਬਾਅਦ ਕੋਟਲਾ ਡੂਮ, ਬਲੱਗਣ, ਚੈਨਪੁਰ, ਭਿੱਟੇਵੱਡ, ਠੀਕ ਹੈ ਜੀ, ਝੰਜੋਟੀ ਆਦਿ ਪਿੰਡ ਹੁੰਦੇ ਹੋਏ ਫਿਰ ਰਾਜਾ ਸਾਂਸੀ ਗਾਂ ਬੱਲ ਸਿਕੰਦਰ, ਹੋਰਨਾਂ ਪਿੰਡਾਂ ਦਾ ਸੀ ਪੂਰਾ ਰੂਟ ਜਿਹੜਾ ਇਹ ਬਣਿਆ ਹੋਇਆ। ਇਸ ਕਰਕੇ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮੋਟਰਸਾਈਕਲ ਲੈ ਕੇ ਲੱਖਾਂ ਦੇ ਮੋਟਰਸਾਈਕਲਾਂ ਦੇ ਜਿਹੜੇ ਆ ਹਜੂਮ ਨਿਕਲਣੇ ਚਾਹੀਦੇ ਆ, ਤਾਂ ਜੋ ਭਗਵੰਤ ਮਾਨ ਸਰਕਾਰ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦਈਏ, ਬਿਜਲੀ ਬੋਰਡ ਦਾ ਨਿੱਜੀਕਰਨ ਡੱਕ ਦਈਏ। ਅੱਜ ਭਗਵੰਤ ਮਾਨ ਆਪਣਾ ਤਰਨਤਾਰਨ ਸਿਵਲ ਲਾਈਨ ਵਿੱਚ ਪਹੁੰਚਿਆ ਸੀ, ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨੂੰ ਸਵਾਲ ਕਰਨ ਵਾਸਤੇ ਕਿਸਾਨ ਗਏ ਹੋਏ ਆ। ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਨੇ ਭੱਜਣਾ ਭਗਵੰਤ ਮਾਨ ਨੇ, ਤਾਂ ਫਿਰ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਜਾਊਗਾ। ਧੰਨਵਾਦ।
ਸੋ ਕਿਸਾਨ ਲਗਾਤਾਰ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ ਤੇ ਕਿਸਾਨ ਲੀਡਰ ਅੱਗੇ ਹੋ ਕੇ ਇਸ ਸੰਘਰਸ਼ ਦੇ ਵਿੱਚ ਲੱਗੇ ਹੋਏ ਨੇ। ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਯੂ ਟਰਨ ਮਾਰਦੀ ਹੈ ਜਾਂ ਫਿਰ ਕਿਸਾਨ ਸੰਘਰਸ਼ ਦੇ ਰਾਹ ਉੱਪਰ ਇਸੇ ਤਰ੍ਹਾਂ ਚੱਲਣਗੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।